ਇੱਕ ਵਾਰ ਦੀ ਗੱਲ ਹੈ, ਇੱਕ ਕਿਸਾਨ ਦੇ ਕੋਲ ਇੱਕ ਕੁੱਕੜ, ਇੱਕ ਬੱਕਰਾ ਤੇ ਇੱਕ ਕਬੂਤਰ ਰੱਖਿਆ ਹੋਇਆ ਸੀ। ਕਿਸਾਨ ਦੇ ਘਰ ਦੇ ਆਲੇ ਦੁਆਲੇ ਜ਼ਿਆਦਾ ਫਸਲਾਂ ਹੋਣ ਕਾਰਨ ਇੱਕ ਵਾਰੀ ਘਰ ਵਿੱਚ ਚੂਹੇ ਆ ਗਏ। ਚੂਹਿਆਂ ਤੋਂ ਤੰਗ ਆ ਕੇ ਕਿਸਾਨ ਬਾਜ਼ਾਰ ਗਿਆ ਤੇ ਉਹਨਾਂ ਨੂੰ ਫੜਨ ਵਾਸਤੇ ਕੜਿੱਕੀਆਂ ਲੈ ਆਇਆ। ਜਦੋਂ ਉਹਨਾਂ ਨੂੰ ਫੜਨ ਵਾਸਤੇ ਕਿਸਾਨ ਬਾਜ਼ਾਰੋਂ ਕੜਿੱਕੀਆਂ ਲੈ ਕੇ ਆਇਆ ਤਾਂ ਚੂਹੇ ਬਹੁਤ ਪਰੇਸ਼ਾਨ ਹੋ ਗਏ ਤੇ ਡਰਨ ਲੱਗੇ ਕਿ ਸਾਨੂੰ ਕਿਸੇ ਦਿਨ ਇਹ ਕਿਸਾਨ ਮੌਤ ਦੇ ਘਾਟ ਉਤਾਰ ਦੇਵੇਗਾ। ਇੱਕ ਦਿਨ ਚੂਹੇ ਦੁਖੀ ਹੋ ਕੇ ਆਪਣਾ ਦੁੱਖ ਦੱਸਣ ਲਈ ਬੱਕਰੇ ਕੋਲ ਗਏ ਤੇ ਬੱਕਰੇ ਨੂੰ ਕਹਿਣ ਲੱਗੇ, ਬੱਕਰੇ ਭਰਾ, ਸਾਡੇ ਵਾਸਤੇ ਕਿਸਾਨ ਨੇ ਕੜਿੱਕੀ ਲੈ ਆਂਦੀ ਹੈ ਤੇ ਸਾਨੂੰ ਫੜਨ ਦਾ ਇੰਤਜ਼ਾਮ ਕੀਤਾ ਹੋਇਆ ਹੈ। ਤਾਂ ਉਹਨਾਂ ਦੀ ਗੱਲ ਸੁਣ ਕੇ ਮਜ਼ਾਕ ਵਿੱਚ ਬੱਕਰਾ ਉੱਚੀ ਉੱਚੀ ਹੱਸਣ ਲੱਗਾ ਤੇ ਕਹਿਣ ਲੱਗਾ, ਕੜਿੱਕੀ ਚੂਹਿਆਂ ਵਾਸਤੇ ਹੁੰਦੀ ਹੈ, ਹੋਰ ਬੱਕਰਿਆਂ ਵਾਸਤੇ ਥੋੜ੍ਹੀ ਹੁੰਦੀ ਹੈ, ਤੇ ਮਰੋ ਜਾ ਕੇ ਵਿੱਚ, ਤੇ ਮੈਂ ਕੀ ਕਰਾਂ। ਤਾਂ ਬੱਕਰੇ ਦੀ ਗੱਲ ਸੁਣ ਕੇ ਚੂਹਿਆਂ ਨੇ ਕਿਹਾ, ਅਸੀਂ ਤਾਂ ਇੱਕ ਗੱਲ ਹੀ ਕੀਤੀ ਹੈ, ਤੂੰ ਤਾਂ ਸਾਡੇ ਤੇ ਹੱਸਣ ਹੀ ਲੱਗਾ ਹੈ। ਤੇ ਬੱਕਰਾ ਕਹਿਣ ਲੱਗਾ, ਹੱਸਣ ਵਾਲੀ ਤਾਂ ਗੱਲ ਹੈ, ਤੁਸੀਂ ਤਾਂ ਐਵੇਂ ਤੁਰੇ ਫਿਰਦੇ ਹੋ, ਜਾਓ ਜਾ ਕੇ ਆਪਣਾ ਕੰਮ ਕਾਰ ਕਰੋ। ਬੱਕਰੇ ਦੀ ਗੱਲ ਸੁਣ ਕੇ ਚੂਹਿਆਂ ਨੇ ਨੀਵੀਂ ਪਾ ਲਈ ਤੇ ਉੱਥੋਂ ਚੁੱਪਚਾਪ ਚਲੇ ਗਏ। ਅਗਲੇ ਦਿਨ ਉਹੀ ਚੂਹੇ ਇੱਕ ਕਬੂਤਰ ਕੋਲ ਗਏ ਤੇ ਕਬੂਤਰ ਨੂੰ ਕਹਿਣ ਲੱਗੇ, ਕਬੂਤਰ ਭਰਾ, ਕੀ ਹਾਲ ਹੈ? ਤੇ ਸਾਡੇ ਨਾਲ ਤਾਂ ਬਹੁਤ ਮਾੜੀ ਹੋ ਰਹੀ ਹੈ, ਕਿਸਾਨ ਘਰ ਵਿੱਚ ਕੜਿੱਕੀ ਲੈ ਆਇਆ ਹੈ ਤੇ ਸਾਡਾ ਤਾਂ ਹੁਣ ਬਚਣਾ ਮੁਸ਼ਕਲ ਲੱਗਦਾ ਹੈ। ਤਾਂ ਕਬੂਤਰ ਵੀ ਉਹਨਾਂ ਦਾ ਮਜ਼ਾਕ ਉਡਾ ਕੇ ਕਹਿਣ ਲੱਗਾ ਕਿ ਤੁਸੀਂ ਜ਼ਮੀਨ ਛੱਡ ਕੇ ਹਵਾ 'ਚ ਉੱਡਣ ਲੱਗ ਪਓ ਮੇਰੇ ਵਾਂਗੂ, ਤਾਂ ਬਚਾਅ ਹੋ ਜਾਊਗਾ, ਤੇ ਨਾਲੇ ਮੇਰੇ ਕੋਲ ਕੀ ਲੈਣ ਆਏ ਹੋ, ਮਰੋ ਜਾ ਕੇ ਕੜਿੱਕੀ 'ਚ। ਕਬੂਤਰ ਦੀ ਇਹ ਗੱਲ ਸੁਣ ਕੇ ਚੂਹੇ ਫਿਰ ਉਦਾਸ ਹੋ ਗਏ ਤੇ ਨੀਵੀਂ ਪਾ ਕੇ ਉੱਥੋਂ ਚਲੇ ਗਏ। ਅਗਲੇ ਦਿਨ ਉਹੀ ਚੂਹੇ ਉਸ ਕੁੱਕੜ ਕੋਲ ਗਏ ਤੇ ਉਸ ਕੁੱਕੜ ਨੂੰ ਕਹਿਣ ਲੱਗੇ, ਕੁੱਕੜ ਭਰਾ, ਘਰ ਵਿੱਚ ਕੜਿੱਕੀ ਆਈ ਹੈ। ਤੇ ਉਹਨਾਂ ਦੀ ਗੱਲ ਵਿੱਚੇ ਟੋਕ ਕੇ ਕੁੱਕੜ ਕਹਿਣ ਲੱਗਾ, ਤੇ ਕੜਿੱਕੀ ਫਿਰ ਤੁਹਾਡੇ ਵਾਸਤੇ ਆਈ ਹੈ, ਫਿਰ ਮੇਰੇ ਕੋਲ ਕੀ ਲੈਣ ਆਏ ਹੋ? ਜੇ ਬਚ ਹੁੰਦਾ ਹੈ ਬਚੋ, ਨਹੀਂ ਤਾਂ ਮਰੋ ਕੜਿੱਕੀ ਵਿੱਚ ਜਾ ਕੇ, ਮੈਨੂੰ ਕੀ। ਚੂਹਿਆਂ ਨੇ ਢਿੱਲਾ ਜਿਹਾ ਮੂੰਹ ਬਣਾਇਆ ਤੇ ਉੱਥੋਂ ਚੁੱਪਚਾਪ ਚਲੇ ਗਏ। ਇੱਕ ਰਾਤ ਕਿਸਾਨ ਨੇ ਚੂਹਿਆਂ ਨੂੰ ਫੜਨ ਲਈ ਕੜਿੱਕੀ ਲਗਾ ਰੱਖੀ ਸੀ ਤੇ ਰਾਤ ਅੰਧੇਰਾ ਹੋਣ ਕਾਰਨ ਉਸ ਵਿੱਚ ਕੋਈ ਜਾਨਵਰ ਫਸ ਗਿਆ। ਤਾਂ ਕਿਸਾਨ ਦੀ ਘਰਵਾਲੀ, ਜਿਸ ਨੂੰ ਅੱਖਾਂ ਤੋਂ ਘੱਟ ਹੀ ਦਿਖਾਈ ਦਿੰਦਾ ਸੀ ਤੇ ਲਾਈਟ ਵੀ ਘੱਟ ਹੋਣ ਕਾਰਨ ਉੱਥੇ ਗਈ ਤਾਂ ਉਸਨੇ ਦੇਖਿਆ ਕਿ ਕੜਿੱਕੀ ਵਿੱਚ ਕੁਝ ਫਸਿਆ ਹੈ। ਉਸਨੇ ਸੋਚਿਆ ਚੂਹਾ ਹੀ ਹੋਵੇਗਾ। ਜਦੋਂ ਉਹ ਚੱਕਣ ਲੱਗੀ ਤਾਂ ਇਹ ਚੂਹਾ ਨਹੀਂ, ਇਹ ਨੇਵਲਾ ਸੀ ਤੇ ਨੇਵਲੇ ਨੇ ਉਸ ਦੀ ਉਂਗਲੀ ਕੱਟ ਲਈ ਤੇ ਉਸ ਕੜਿੱਕੀ ਚੋਂ ਕਿਸੇ ਤਰ੍ਹਾਂ ਨਿਕਲ ਗਿਆ। ਜਦੋਂ ਨੇਵਲੇ ਨੇ ਉਸ ਔਰਤ ਦੀ ਉਂਗਲੀ ਕੱਟੀ ਤਾਂ ਉਸ ਦੀ ਬਾਂਹ ਤੇ ਹੱਥ ਸਾਰਾ ਨੀਲਾ ਹੋ ਗਿਆ ਤੇ ਜਦੋਂ ਉਸ ਦੇ ਕਿਸਾਨ ਨੇ ਦੇਖਿਆ ਇਹ ਤਾਂ ਕਿਸੇ ਜ਼ਹਿਰੀਲੇ ਜਾਨਵਰ ਨੇ ਕੱਟਿਆ ਹੈ, ਤਾਂ ਉਹ ਉਸ ਦੀ ਘਰਵਾਲੀ ਨੂੰ ਕਿਸੇ ਵੈਦ ਕੋਲ ਲੈ ਗਿਆ। ਤਾਂ ਵੈਦ ਨੇ ਉਸ ਨੂੰ ਸਾਰੀ ਗੱਲ ਦੱਸੀ, ਇਸ ਨੂੰ ਤਾਂ ਨੇਵਲੇ ਨੇ ਕੱਟਿਆ ਹੈ ਜੋ ਕਿ ਬਹੁਤ ਹੀ ਜ਼ਹਿਰੀਲਾ ਸੀ। ਮੈਂ ਤੁਹਾਨੂੰ ਇਸ ਦੀ ਦਵਾਈ ਦੇਵਾਂਗਾ, ਆਰਾਮ ਤਾਂ ਆ ਜਾਵੇਗਾ, ਪਰ ਤੁਹਾਨੂੰ ਇਹ ਦਵਾਈ ਕਬੂਤਰ ਦੇ ਮਾਸ ਨਾਲ ਖਿਲਾਉਣੀ ਪਵੇਗੀ।
ਇਹ ਸੁਣ ਕੇ ਕਿਸਾਨ ਨੇ ਹਾਮੀ ਭਰੀ ਤੇ ਘਰ ਚਲਾ ਗਿਆ ਤੇ ਘਰ ਜਾ ਕੇ ਉਸਨੇ ਉਹ ਜੋ ਕਬੂਤਰ ਰੱਖਿਆ ਸੀ, ਉਸ ਦਾ ਮੀਟ ਬਣਾ ਕੇ ਉਸ ਆਪਣੀ ਘਰਵਾਲੀ ਨੂੰ ਖਿਲਾਇਆ। ਉਸ ਨੂੰ ਕੁਝ ਜ਼ਿਆਦਾ ਫਰਕ ਨਹੀਂ ਲੱਗਾ ਤੇ ਉਹ ਠੀਕ ਨਹੀਂ ਹੋਈ। ਉਹ ਪਹਿਲਾਂ ਨਾਲੋਂ ਥੋੜ੍ਹੀ ਕਮਜ਼ੋਰ ਹੋ ਚੁੱਕੀ ਸੀ ਤੇ ਬਾਂਹ ਵੀ ਅਜੇ ਉਸ ਦੀ ਪੂਰੀ ਨੀਲੀ ਸੀ। ਅੱਖਾਂ ਤੋਂ ਵੀ ਹੋਰ ਘੱਟ ਦਿਖਾਈ ਦੇਣ ਲੱਗਾ। ਉਸ ਕਿਸਾਨ ਨੇ ਕਈ ਲੋਕਾਂ ਕੋਲ ਵੈਦਾਂ ਹਕੀਮਾਂ ਦੇ ਪਤੇ ਪੁੱਛੇ ਕਿ ਇਸ ਨੂੰ ਕਿਤੋਂ ਆਰਾਮ ਆ ਜਾਵੇ, ਪਰ ਕਿਤੋਂ ਵੀ ਕੋਈ ਵੀ ਆਰਾਮ ਨਹੀਂ ਆ ਰਿਹਾ ਸੀ। ਫਿਰ ਇੱਕ ਦਿਨ ਕਿਸੇ ਨੇ ਦੱਸ ਪਾਈ ਕਿ ਫਲਾਣੇ ਫਲਾਣੇ ਥਾਂ ਇੱਕ ਬਹੁਤ ਵਧੀਆ ਤੇ ਮਾਹਿਰ ਵੈਦ ਰਹਿੰਦਾ ਹੈ, ਉਸ ਤੋਂ ਪੱਕਾ ਫਰਕ ਪੈ ਜਾਊਗਾ, ਇਸ ਨੂੰ ਉੱਥੇ ਲੈ ਜਾਓ। ਕਿਸਾਨ ਆਪਣੀ ਘਰਵਾਲੀ ਨੂੰ ਉਸ ਵੈਦ ਕੋਲ ਲੈ ਗਿਆ। ਜਦੋਂ ਕਿਸਾਨ ਆਪਣੀ ਘਰਵਾਲੀ ਨੂੰ ਉਸ ਵੈਦ ਕੋਲ ਲੈ ਕੇ ਗਿਆ ਤਾਂ ਵੈਦ ਨੇ ਕਿਹਾ, ਇਸ ਨੂੰ ਫਰਕ ਪੈ ਜਾਵੇਗਾ, ਪਰ ਕਮਜ਼ੋਰੀ ਬਹੁਤ ਜ਼ਿਆਦਾ ਹੈ, ਇਸ ਲਈ ਇਸ ਨੂੰ ਤਾਕਤ ਵਾਲੀਆਂ ਚੀਜ਼ਾਂ ਦੀ ਲੋੜ ਹੈ। ਇਸ ਨੂੰ ਬੱਕਰੇ ਦੀ ਤਰੀ ਪਿਲਾਓ ਅਤੇ 20 ਦਿਨ ਤੱਕ ਵਧੀਆ ਵਧੀਆ ਤਾਕਤ ਵਾਲੀਆਂ ਚੀਜ਼ਾਂ ਖਵਾਓ। ਕਿਸਾਨ ਤੇ ਉਸ ਦੀ ਘਰਵਾਲੀ ਫਿਰ ਘਰ ਆ ਗਏ ਤਾਂ ਕਿਸਾਨ ਨੇ ਆ ਕੇ ਬੱਕਰਾ ਵੱਢਿਆ ਤੇ ਬੱਕਰੇ ਦੀ ਤਰੀ ਤਿਆਰ ਕੀਤੀ ਤੇ ਬੱਕਰੇ ਦਾ ਮੀਟ ਤੇ ਬੱਕਰੇ ਦੀ ਤਰੀ ਆਪਣੀ ਘਰਵਾਲੀ ਨੂੰ ਦੇਣੀ ਸ਼ੁਰੂ ਕੀਤੀ। ਹੁਣ ਹੌਲੀ-ਹੌਲੀ ਉਸ ਦੀ ਘਰਵਾਲੀ ਦੀ ਹਾਲਤ ਵਿੱਚ ਸੁਧਾਰ ਹੋਣ ਲੱਗਾ। ਸਾਰੇ ਸੱਜਣ ਮਿੱਤਰ ਰਿਸ਼ਤੇਦਾਰ ਉਸਦੇ ਘਰ ਪਤਾ ਲੈਣ ਆਉਂਦੇ ਸਨ ਤੇ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਾ ਹੋਇਆ ਸੀ। ਪੂਰੀ ਦਵਾਈ ਖਾਣ ਮਗਰੋਂ ਕਿਸਾਨ ਦੀ ਘਰਵਾਲੀ ਨੌ ਬਰ ਨੌ ਹੋ ਗਈ ਤੇ ਕਿਸਾਨ ਵੀ ਬਹੁਤ ਖੁਸ਼ ਸੀ। ਇੱਕ ਦਿਨ ਕਿਸਾਨ ਦੇ ਬਹੁਤ ਹੀ ਕਰੀਬੀ ਰਿਸ਼ਤੇਦਾਰ ਘਰ ਆਏ। ਕਿਸਾਨ ਬਹੁਤ ਖੁਸ਼ ਸੀ ਤੇ ਉਹਨੇ ਖੁਸ਼ੀ ਵਿੱਚ ਉਹ ਕੁੱਕੜ ਨੂੰ ਵੀ ਝਟਕਾ ਦਿੱਤਾ ਤੇ ਕੁੱਕੜ ਦਾ ਮੀਟ ਬਣਾ ਕੇ ਸਭ ਨੂੰ ਖਵਾਇਆ। ਤੇ ਕਿਸਾਨ ਦੇ ਵਿਹੜੇ ਵਿੱਚ ਦੂਰ ਬੈਠੇ ਹੋਏ ਚੂਹੇ ਇਹ ਸਭ ਕੁਝ ਦੇਖ ਰਹੇ ਸਨ। ਉਹ ਦੇਖ ਰਹੇ ਸਨ ਕਿ ਕਿਵੇਂ ਇਸ ਕੜਿੱਕੀ ਦੇ ਚੱਕਰ ਵਿੱਚ ਕਬੂਤਰ, ਕੁੱਕੜ ਤੇ ਬੱਕਰਾ ਸਭ ਝਟਕਾਏ ਗਏ। ਅਸੀਂ ਇਹਨਾਂ ਨੂੰ ਪਹਿਲੋਂ ਕਿਹਾ ਸੀ ਕਿ ਭਾਈ ਦੁੱਖ ਕਿਸੇ ਤੇ ਵੀ ਆ ਸਕਦਾ ਹੈ। ਇਹਨਾਂ ਨੂੰ ਕੀ ਪਤਾ ਸੀ ਵੀ ਇਹ ਕੜਿੱਕੀ ਇਹਨਾਂ ਦੀ ਵੀ ਵੈਰੀ ਬਣ ਜਾਵੇਗੀ। ਉਦੋਂ ਹੱਸ-ਹੱਸ ਕੇ ਸਾਡਾ ਮਜ਼ਾਕ ਉਡਾਉਂਦੇ ਸੀ। ਸੋ ਦੋਸਤੋ, ਇਹ ਕਹਾਣੀ ਇਹੀ ਸਿਖਾਉਂਦੀ ਹੈ ਕਿ ਜੇਕਰ ਕੋਈ ਤੁਹਾਡੇ ਕੋਲ ਆਪਣਾ ਦੁੱਖੜਾ ਲੈ ਕੇ ਆਉਂਦਾ ਹੈ ਤਾਂ ਤੁਸੀਂ ਜੇਕਰ ਉਸਦਾ ਸਾਥ ਨਹੀਂ ਦੇ ਸਕਦੇ ਤਾਂ ਕਮ ਸੇ ਕਮ ਉਸਦਾ ਮਜ਼ਾਕ ਨਾ ਬਣਾਓ, ਕਿਉਂਕਿ ਮਾੜਾ ਟਾਈਮ ਕਿਸੇ ਤੇ ਵੀ ਆ ਸਕਦਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਦਾ ਮਜ਼ਾਕ ਬਣਾਓ। ਸੋ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨਾਂ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਜੀ।